ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਇੱਥੇ ਦੁੱਖ ਘਣੇਰਿਆਂ ਅੱਗੇ ਠੌਰ ਨਾ ਠਾਓ।
ਤਿਨਾ ਮੁਖ ਡਰਾਵਣੇ। ਅਬ ਹੁਣ ਜਿਨ੍ਹਾਂ ਵਿਸਾਰਿਓ ਨੂੰ, ਹੁਣ ਜੇ ਆਪਾਂ ਸੰਸਾਰ ਦੇ ਵਿੱਚ ਲਈਏ, ਜਿਨ੍ਹਾਂ ਨੇ ਨੌ ਤਾਂ ਸਾਰਿਆਂ ਨੇ ਵਿਸਾਰਿਆ, ਮੁਖ ਦਾ ਕਿਸੇ ਦਾ ਡਰਾਉਣਾ ਹੈ ਨਹੀਂ। ਕੀ ਗੱਲ ਹੈ? ਅਸਲ 'ਚ ਆਤਮਾ ਜਿਹੜੀ ਹੈ ਨਾ, ਜਦੋਂ ਸਰੀਰ ਤੋਂ ਨਿਕਲਦੀ ਉਦੋਂ ਦੀ ਗੱਲ ਹੈ। ਨੰਗਾ ਦੋਜਕ ਚੱਲਿਆ ਤਾਂ ਦੱਸੇ ਖਰਾ, ਉਹ ਵੇਲੇ ਦੀ ਗੱਲ ਹੈ ਡਰਾਵਣਾ।
ਡਰਾਵਣਾ।
ਉਦੋਂ ਸ਼ਕਲ ਡਰਾਵਣੀ ਹੈ ਇਹਦੀ, ਕਾਲੀ ਸ਼ਕਲ ਹੁੰਦੀ ਹੈ ਉਹਨਾਂ ਦੀ। Kabir ਰਾਤੀ ਕਾਲੀਆਂ
ਕਾਲੇ ਉੱਭੇ ਜੰਤ
ਕਾਲੇ ਉੱਭੇ ਜੰਤ ਵੀ ਕਾਲੇ ਹੀ ਹੁੰਦੇ ਨੇ। ਲਾਇ ਫਾਇ ਉੱਠ ਧਾਵਤੇ ਸੇ ਜਾਣ ਮਾਰੇ ਭਗਵੰਤ।
ਜਾਣ ਮਾਰੇ ਭਗਵੰਤ।
ਹਾਂਜੀ,
ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨੂੰ ਨਾਉ,
ਜਿਨ੍ਹਾਂ ਨੇ ਨਾਮ ਵਿਸਾਰਿਆ ਉਹਨਾਂ ਦੇ ਮੁਖ ਡਰਾਵਣੇ ਹੀ ਨੇ।
ਇੱਥੇ ਦੁੱਖ ਘਣੇਰਿਆਂ ਅੱਗੇ ਠੌਰ ਨਾ ਠਾਓ।
ਖਬਰਾਂ ਕਿਹੜੇ ਮੁਖ 'ਚ ਉਹਨਾਂ ਨੇ ਕਿਹੜੀ ਜੂਨ 'ਚ ਪੈ ਜਾਣਾ, ਜਿਹੜੀ ਜੂਨ 'ਚ ਪੈ ਜਾਣਾ। ਕਈ ਨੇ ਮੁਖ ਹੈ ਜੀ ਜਿਹਦੋਂ ਆਦਮੀ ਦੇਖ ਕੇ ਡਰਦਾ। ਜੇ ਸੱਪ ਦਾ ਅੱਡਿਆ ਮੂੰਹ ਦੇਖ ਲਿਓ, ਉਹਨੂੰ ਕਿਹੜਾ ਆਦਮੀ, ਉਹ ਤੇ ਵੀ ਤਾਂ ਡਰ ਲੱਗਦਾ। ਸ਼ੇਰ ਦਾ ਮੂੰਹ ਅੱਡਿਆ ਹੋਵੇ ਉਹ ਤੇ ਵੀ ਡਰ ਲੱਗਦਾ। ਬਹੁਤ ਸਾਰੇ ਮੁਖ ਡਰਾਵਣੇ ਨੇ। ਹੁਣ ਕਾਲੀ ਦਾ ਮੂੰਹ ਵੀ ਬਣਾਇਆ ਹੋਇਆ, ਬੜ ਬੜੀਆਂ ਜਾੜਾਂ ਬਣਾ ਕੇ ਡਰਾਵਣੇ ਬਣਾਏ ਨੇ। ਜਿਨ੍ਹਾਂ ਵਿਸਾਰਿਓ ਨਾ,
ਇੱਥੇ ਦੁੱਖ ਘਣੇਰਿਆਂ ਅੱਗੇ ਠੌਰ ਨਾ ਠਾਓ।
ਜਿੰਨੇ ਡਰਾਵਣੇ ਮੁਖ ਬਣਾਏ ਹੋਏ ਨੇ ਇਹਨਾਂ ਨੇ, ਹਿੰਦੂਆਂ ਨੇ, ਉਹ ਸਾਰੇ ਨਾਮ ਵਿਸਾਰੇ ਹੋਏ ਨੇ। ਤਕਰੀਬਨ ਉਹ ਸਾਰੇ ਨਰਕ 'ਚ ਨੇ ਬੰਦੇ, ਨਰਕ ਦੇ ਅਫਸਰ ਨੇ ਉਹ ਸਾਰੇ। ਨਰਕ ਦੇ ਅਫਸਰ ਡਰਾਵਣੇ ਮੁਖ ਵਾਲੇ ਹੀ ਨੇ ਸਾਰੇ, ਨਰਕੀ ਜੀਵੇ ਨੇ ਉਹ ਵੀ। ਨਰਕ ਦੇ ਅਫਸਰ ਵੀ ਡਰਾਉਣੇ ਮੁਖ ਵਾਲੇ ਹੀ ਨੇ। ਜਿਨ੍ਹਾਂ ਮੁਖ ਡਰਾਵਣੇ ਤੇ
ਜਿਨ੍ਹਾਂ ਵਿਸਾਰਿਓ ਨੌ,
ਜਿਨ੍ਹਾਂ ਵਿਸਾਰਿਓ ਨਾਉ,
ਜਿਨ੍ਹਾਂ ਮੁਖ, ਹਾਂ, ਜਿਨ੍ਹਾਂ ਵਿਸਾਰਿਓ ਨੂੰ, ਹਾਂ,
ਇੱਥੇ ਦੁੱਖ ਘਣੇਰਿਆਂ ਅੱਗੇ ਠੌਰ ਨਾ ਠਾਓ।
ਇੱਥੇ ਤਾਂ ਦੁੱਖ ਬਥੇਰੇ ਮਿਲਦੇ ਨੇ ਉਹਨੂੰ, ਇੱਥੇ ਵੀ ਦੁਖੀ ਰਹਿੰਦੇ ਨੇ, ਅੱਗੇ ਕੋਈ ਜਗ੍ਹਾ ਨਹੀਂ ਮਿਲਦੀ ਬੈਠਣ ਨੂੰ, ਕੋਈ ਨਹੀਂ ਨੇੜੇ ਖਾਣ ਦਿੰਦਾ ਉਹਨਾਂ ਨੂੰ।
ਫਰੀਦਾ
ਇਹ ਸਾਰਿਆਂ ਤੇ ਲੱਗੀ ਜਿਨ੍ਹਾਂ ਵਿਸਾਰੇ ਨੌ।
ਨੋ
ਸਾਰਿਆਂ ਤੇ ਲੱਗ ਗਈ,
ਜਿੰਨੇ ਕਲਪਨਾ ਚ ਸਾਰੇ ਡਰਾਵਣੇ ਮੁੱਖ
ਸਾਰਿਆਂ ਤੇ ਲੱਗ ਗਈ। ਨਾ ਜਿਹਨਾਂ ਜਿਨ੍ਹਾਂ ਨੇ ਵਸਾਰ, ਦੇਖੋ ਜਿਨ੍ਹਾਂ ਨੇ ਵਸਾਰਿਆ ਹੋਇਆ ਉਹਨਾਂ ਤੇ ਤਾਂ ਲੱਗੇ ਗਈ, ਪਰ ਜਿਹੜੇ ਵਸਾਰਨ ਦਾ ਪ੍ਰਚਾਰ ਕਰਦੇ ਨੇ ਉਹ
ਜਿਹਨਾਂ ਵਸਾਰੇ ਨੂੰ।
ਉਹਨਾਂ ਤੇ ਨਹੀਂ ਲੱਗੀ, ਉਹਨਾਂ ਤੇ ਤਾਂ ਬੜੀ ਦਫਾ ਲੱਗਦੀ ਹੈ। ਉਹਨਾਂ ਤੇ ਇਹ ਪੰਕਤੀ ਨਹੀਂ ਲੱਗੀ। ਜਿਨ੍ਹਾਂ ਨੇ ਸਾਕਤ ਦੀ ਗੱਲ ਸੁਣ ਕੇ ਨਾਉ ਵਿਸਾਰਿਆ, ਉਹਨਾਂ ਤੇ ਇਹ ਪੰਕਤੀ ਲਾਗੂ ਹੈ।
ਮੁਖ ਡਰਾਵਣੇ।
ਸਾਕਤਾਂ ਦੇ ਹੋਰ ਇਹ ਤੋਂ ਜ਼ਿਆਦਾ ਦਫਾ ਲਾਗੂ ਹੈ। ਉਹਨਾਂ ਦੇ ਲਾਗੂ ਇਹ ਹੈ ਕਿ ਜਿਨ੍ਹਾਂ ਨੇ ਲੋਕਾਂ ਨੂੰ ਡੁਬੋਇਆ ਸਾਰਿਆਂ ਨੂੰ, ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀ, ਅੰਤਕਾਲ ਕਾਤੀ ਕੱਢਿਓ ਬਾਸ ਨਰਕ ਮੋਹ ਲੀਨ, ਉਹਨਾਂ ਤੇ ਇਹ ਹੈ, ਉਹਨਾਂ ਦੇ ਵੱਡੀ ਦਫਾ। ਹਾਂ।